ਕੀ ਗੱਲ ਹੋਈ ਬਈ?
ਫੇਰ ਇਹ ਮੇਰੇ ਨਾਲ ਲੈ ਕੇ ਫੇਰ ਇਹਨੂੰ ਰਿਆਗਾ ਢਾਬੇ 'ਚ।
ਰਮਾਨ ਲਾ ਬਰੇ ਦਾ ਢਾਬੇ ਜਾ ਕੇ ਤੁਸੀਂ ਚਾਹ, ਢਾਬੇ ਤੁਸੀਂ 20 ਰੁਪਏ ਦੀ ਚਾਹ ਪੀਣੇ ਆ ਯਾਰ, ਰਮਾਨ ਲਾ ਉਹ ਤੋਂ।
ਰਮਾਨ ਦੇ ਵੀਰੇ, ਵੀਡੀਓ ਬੰਦ ਕਰ ਪਹਿਲਾਂ, ਵੀਡੀਓ ਬੰਦ ਕਰ ਯਾਰ, ਬੰਦ ਕਰ ਵੀਡੀਓ।
ਇਹ ਕਿੱਥੋਂ ਆਇਆ ਤੁਸੀਂ?
ਰਮਾਨ ਨਹੀਂ ਕਹਿੰਦਾਗਾ, ਵੀਡੀਓ ਬੰਦ ਕਰੋ।
ਕੀ ਗੱਲ ਹੋਈ ਹੈ ਬਈ?
ਮੇਰਾ ਘਰ ਦਾ ਸਰ ਇਹ।
ਇੱਧਰ ਆ, ਵੀਡੀਓ ਬਣਾਈ ਦੀ ਯਾਰ।
ਵੀਡੀਓ ਨਾ ਬਣਾ ਵੀਰੇ, ਗਲਤ ਗਲਤ।
ਹੈਲੋ, ਗੱਲ ਸੁਣ, ਜ਼ਿਮੀਦਾਰ ਬੰਦੇ ਅਸੀਂ, ਸਾਡਾ ਢਾਬੇ ਦਾ ਨਾਂ ਚੱਲਦਾ ਪੂਰੇ ਏਰੀਏ 'ਚ, ਠੀਕ ਹੈ ਨਾ? ਜਿਹਨੂੰ ਮਰਜ਼ੀ ਆ ਕੇ ਪੁੱਛ ਲਈ ਤੂੰ। ਤੂੰ ਕੀ ਗੰਦ ਪਾਇਆ ਤੂੰ?
ਤੇ ਢਾਬੇ ਦਾ ਬਈ ਕੋਈ ਵੀ ਆ ਸਕਦੇ, ਚਾਹ ਪੀਣ ਆ ਨਹੀਂ ਸਕਦੇ ਅਸੀਂ।
ਭਰਾਵਾ, ਸਾਡਾ ਢਾਬਾ ਜਸ਼ਨ ਢਾਬਾ ਜਿਹੜਾ ਨਾ, ਤੇ ਪੂਰੇ ਪੰਜਾਬ ਦੇ ਵਿੱਚ ਕੀ ਤੂੰ ਟਰੱਕਾਂ ਵਾਲੇ, ਗੱਡੀਆਂ ਵਾਲੇ ਖੜਦੇ ਆ। ਤੁਸੀਂ ਮੂੰਹ ਨੇ ਚਾਹ ਪੀਂਦੇ ਹੋ, ਕੀ ਕਾਰਨ ਕੀ ਹੈ? ਮੂੰਹ ਕੇ ਬੰਦੇ ਨੇ।
ਮੇਰਾ ਘਰ ਦਾ ਜੀ, ਇਹਨੂੰ ਨਾਲ ਰੱਖੀ ਬੈਠਾ ਹੈਗਾ।
ਦੱਸ।
ਦੱਸੋ ਜੀ, ਮੇਰੇ 'ਚ ਕੀ ਕਮੀ ਆ ਗਈ?
ਦੱਸ ਚੱਕਰ ਕੀ ਹੈ?
ਮੈਨੂੰ ਕਿਹੜਾ ਇਹਨਾਂ ਨੇ ਦੱਸਿਆ ਵੀ ਮੈਂ ਵਿਆਹ ਹੋਇਆ ਹੈਗਾ? ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਕੁਮਾਰਾ ਗਾ।
ਕੀ ਗੱਲ, ਦੱਸਿਆ ਨੀ ਗਾ ਮੈਂ
ਦੱਸ ਦੱਸ,
ਬਹਿ ਕੇ ਗੱਲ
ਵਿਆਹਿਆਗਾ?
ਇੱਧਰ ਆ,
ਕਰ, ਬਹਿ ਕੇ ਗੱਲ ਕਰ।
ਹੈਂ?
ਸਾਹਮਣੇ ਸਾਹਮਣੇ ਖੜੇ ਯਾਰ, ਸਾਹਮਣੇ ਖੜੇ ਇੱਥੇ, ਇੱਥੇ ਬੈਠ, ਬੈਠ ਦੇ, ਬੈਠ ਦੇ, ਬੈਠ ਦੇ।
ਦੱਸਿਆ ਨੀ ਗਾ ਵਿਆਹਿਆਗਾ ਤੂੰ?
ਗੁੱਡੀ, ਫੋਨ ਆ ਗਿਆ ਤੇਰੇ ਕੋਲੇ? ਕੋਈ ਨੀ, ਮੈਂ ਲਾਉਂਦਾ ਪੁਲਿਸ ਵਾਲੇ ਨੂੰ ਫੋਨ। ਇਹ ਫੋਨ ਮੈਂ ਕਰਦਾ। ਬੜਾ ਇੱਥੇ ਬੈਠ, ਇੱਥੇ ਬੈਠ, ਬੈਠ ਦੇ। ਹੈਲੋ।
ਬੈਠੀ ਤੇ ਫੱਬ ਕੇ।
ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ, ਇਹਦੇ ਨਾਲ ਮੈਂ ਤੇਰਾ ਬੋਲਣਾ, ਠੀਕ ਆ?
ਤੁਸੀਂ ਤਾਂ ਮੈਨੂੰ ਕਹਿੰਦੇ ਮੈਂ ਕੁਮਾਰਾ ਗਾ, ਇਹ ਕੌਣ ਆ ਗਏ? ਇਹ ਕਿੱਥੋਂ ਨਿਕਲੇ ਚੜੇਲ ਜੀ?
ਵਿਆਹੀ ਆਂਦੇ ਨਾਲ ਵਿਆਹ ਕੇ ਆਈ ਆ, ਦੋ ਬੱਚੇ ਆ ਸਾਡੇ।
ਹਾਂ ਜਨਾਬ, ਆਇਓ ਜੀ ਤੇਜ਼ੀ। ਹਾਂ,
ਹੁਣ ਬੱਚੇ ਵੀ ਨਿਕਲੇ।
ਇੱਥੇ ਇੱਥੇ ਰੌਲਾ ਪਿਆ ਹੋਇਆਗਾ।
ਕੋਈ ਨਹੀਂ, ਬੁਲਾਉਣੀ ਆ ਉਹਦੇ ਪੇਕਿਆਂ ਨੂੰ।
ਤੂੰ ਬੁਲਾ ਲੈ ਜਿਹਨੂੰ ਬੁਲਾਉਣਾ ਜਾਂ ਤੂੰ। ਦੇਖਿਆ ਨੂੰ ਕਹਿੰਦਾ ਤੇਰੇ ਤੇਰੇ ਬੰਬ ਛੱਡ ਦੇਣਗੇ ਤੇਰੇ।
ਬੋਲਦਾ ਦੇਖ ਕਿਵੇਂ ਆਂਗਾ।
ਗੱਲ ਸੁਣ ਓਏ, ਗੰਦ ਨਹੀਂ ਪਾਉਣਾ, ਬਕਵਾਸ ਨਹੀਂ ਕਰਦਾ ਕੁੜੀ ਨੂੰ।
ਫਿਰ ਇਹਨੂੰ ਕਿ ਬਕਵਾਸ ਨਾ ਕਰੇ, ਬਹਿ ਕੇ ਗੱਲ ਕਰ ਜਿਹੜੀ ਕਰਨੀ ਮੇਰੇ ਨਾਲ।
ਤੂੰ ਇਹਦਾ ਵਿਆਹ ਨਹੀਂ?
ਪਹਿਲਾਂ ਮੈਨੂੰ ਬਕਵਾਸ ਦੱਸਦਾਗਾ ਤੂੰ।
ਅਸੀਂ ਗੱਲ ਜੀ, ਤੂੰ ਇਹਦਾ ਵਿਆਹ ਨਹੀਂ ਵਿਆਹਿਆ?
ਵਿਆਹ ਮੈਨੂੰ ਕਰੋ, ਮੈਨੂੰ ਬਕਵਾਸ ਨਾ ਕਰ।
ਕੀ ਗੱਲ ਹੋ ਗਈ?
ਸਰ, ਮੇਰਾ ਘਰ ਦਾ ਜੀ, ਇਹਨੂੰ ਲਈ ਬੈਠੇਗਾ ਨਾਲ, ਦੋ ਬੱਚੇ, ਇਹਨੂੰ ਸ਼ਰਮ ਨਹੀਂ ਆਉਂਦੀਗੀ?
ਦੱਸ।
ਇਹੋ ਜਿਹਾ ਕੁਝ ਕਰਦਾਗਾ ਇਹ।
ਉਹਨੇ ਇੱਧਰ ਖੜੇ ਯਾਰ, ਇੱਧਰ ਇੱਧਰ ਖੜੋ ਜੀ, ਇੱਧਰ ਖੜੋ। ਆ ਆ ਆ ਦੋਨੇ ਜਣੇ ਆ, ਕਰੋ ਗੱਲ ਇਹਦੇ ਨਾਲ। ਇੱਕ ਆਹ ਹੈ, ਇੱਕ ਆ ਦੋਨੇ ਜਣੇ ਆ।
ਹਾਂਜੀ ਹਾਂਜੀ।
ਆ ਇਹਦੀ ਘਰ, ਇਹਦਾ ਘਰ ਵਾਲਾ ਹੈ ਤੇ ਇਹ ਵੀ ਜਾ ਕੇ ਲਈ ਇਹਨੂੰ।
ਕੀ ਗੱਲ ਹੈ? ਕੀ ਗੱਲ ਗੁੱਡੀ?
ਇਹ ਮੈਨੂੰ ਕਹਿੰਦਾ ਜੀ ਮੈਂ ਕੁਮਾਰਾ, ਹੁਣ ਤਾਂ ਇਹਦੇ ਨਾਲ ਤਾਂ ਦੋ ਬੱਚੇ ਵੀ ਨਿਕਲੇ ਆਏ, ਇਹਨਾਂ ਨੇ ਮੈਨੂੰ ਝੂਠ ਮਾਰਿਆ ਹੈਗਾ।
ਕੀ ਗੱਲ ਓਏ, ਝੂਠ ਬੋਲਿਆ?
ਕੋਈ ਝੂਠ ਨਹੀਂ ਗਈ, ਅਸੀਂ ਬਸ ਇੱਕ ਦੂਜੇ ਨੂੰ ਪਸੰਦ ਕਰਦੇ ਆਂ, ਬਸ ਪਹਿਲਾਂ ਵਿਆਹ ਕਰਾਉਣਾ।
ਭਾਈ, ਕਸੂਰਵਾਰ ਤੁਸੀਂ ਦੋਨੇ ਓਨੇ ਹੋ, ਠੀਕ ਹੈ?
ਦੋਨੇ ਹੋ।
ਤੈਨੂੰ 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 ਦੇਣ ਕਿਹਦਾ ਕੁਆਰਾ ਹੈ? ਤੂੰ ਵੀ ਇਹੀ ਹੈ ਤੇ ਫਿਰ ਤੂੰ ਕਿਉਂ ਨਿਕਲ ਗਈ ਇਹਦੇ ਨਾਲ?
ਹਾਂ। ਮੈਨੂੰ ਮੇਰੇ ਤਾਂ ਆਪ ਘਰ ਵਾਲਾ ਮੈਨੂੰ ਤੰਗ ਕਰਦਾ ਸੀ, ਮੈਂ ਤਾਂ ਆਈ ਆਂਗੀ।
ਕੀ ਗੱਲ?
ਤੇ ਤੈਨੂੰ ਹੋਰ ਚੱਜ ਦਾ ਬੰਦਾ ਨਹੀਂ ਥਿਆ ਕੋਈ?
ਵੀਰੇ, ਵੀਡੀਓ ਨਾ ਬਣਾ।
ਕੌਣ?
ਚੱਜ ਦਾ ਬੰਦਾ
ਕਿਉਂ,
ਵੀਡੀਓ ਤਾਂ ਬਣੂਗੀ,
ਨਾ ਮੈਨੂੰ
ਕੀ ਗੱਲ ਆ?
ਖੜੋ ਓਏ, ਖੜੋ ਖੜੋ ਜਨਾਬ,
ਸ਼ਰੇਆਮ ਹੋਵੇਂਗਾ ਤੂੰ।
ਆ ਜਾ ਇੱਧਰ ਆ ਓਏ, ਇੱਧਰ ਆ।
ਤੁਹਾਡੇ ਸਾਹਮਣੇ ਬੋਲੀ ਜਾਂਦਾ। ਕਾਹਦੀ ਕਾਹਦੀ ਵੀ ਆ ਪੁਲਿਸ ਹੈ ਹੈ? ਕਾਹਦੀ ਵੀ ਆ ਪੁਲਿਸ ਹੈ? ਮੂਹਰੇ ਬੋਲੀ ਜਾਂਦਾ ਇਹ।
ਚੱਲ
ਇਹਨੂੰ ਵੀ ਕਰੋ ਜੀ ਕੰਜਰ
ਨਹੀਂ, ਉਹਦੇ
ਆ ਇੱਧਰ ਆ ਜਾ,
ਨੂੰ ਅੰਦਰ।
ਨਹੀਂ ਮਾਰ ਸਕਦੇ, ਕੁੜੀ ਦੇ ਨਹੀਂ ਮਾਰ ਸਕਦੇ ਤੈਨੂੰ।
ਇੱਧਰ ਆ।
ਅੱਛਾ, ਖੜਾ, ਬੈਠ ਬੈਠ, ਥੱਲੇ ਬੈਠ, ਥੱਲੇ ਬੈਠ, ਤੂੰ ਥੱਲੇ ਬੈਠ ਬਈ।
ਬੈਠ ਇੱਥੇ।
ਇਹ ਕੁਰਸੀ ਅੰਦਰ ਗਈ ਨਹੀਂ, ਦੱਸ।
ਕੀ ਤੇਰੀ ਜਲੂਸ ਕੱਢਿਆ?
ਤੁਸੀਂ ਵੀਡੀਓ ਬਣਾਓ ਯਾਰ।
ਵੀਰੇ, ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ।
ਕੀ ਜਲੂਸ ਕੱਢਿਆ ਤੂੰ? ਕਿਉਂ ਖਾਲੀ ਲਾਉਣਾ
ਇੱਕ ਆਹ
ਮੈਂ ਤੰਗ ਪਰੇਸ਼ਾਨ ਹੋ ਕੇ ਲੈ ਕੇ ਆਇਆ ਨੂੰ।
ਤੇਰੇ? ਕਿਉਂ? ਉਹ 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 ਕੁੜੀ ਵਾਲੀ ਨਹੀਂ ਵੇਖੀਦਾ ਤੇਰੇ ਤੋਂ?
ਇਹ ਤੀਜੇ ਦਿਨ ਪੇਕੀ ਨਹੀਂ, ਤੀਜੇ ਦਿਨ ਪੇਕੀ ਵੱਜਦੀ ਆ। ਇਹ ਮੇਰੀ
ਨਹੀਂ ਬਾਈ ਕੀ ਵੇਖੀ?
ਨਸ਼ੇ ਕਰਦੇ ਜੀ, ਪੇਕੇ ਤੇ ਆਣਾ ਹੀ ਆ, ਦੂਜੇ ਤੀਜੇ ਦਿਨ
ਮੈਨੂੰ ਇਹ ਪੇਕੀ ਆ ਇਹ। ਮੈਨੂੰ ਬਈ ਕਿ
ਤੀਜੇ ਦਿਨ ਉਹਨੂੰ
ਨਸ਼ੇ ਨੂੰ ਡੱਕ ਕੇ ਆ ਜਾਂਦਾ।
ਪੇਕੀ ਬਈ ਤੀਜੇ ਦਿਨ ਪੇਕੀ ਵੱਜਦੀ ਹੈ ਇਹ।
ਹੈ
ਇਹਦਾ ਮਸਲਾ ਕੀ ਪੇਕੀ ਜਾਂਦਾ
ਤੇ ਤੂੰ
ਨਸ਼ੇ ਕਿਉਂ ਕਰਦਾ?
ਹੈ?
ਅੱਛਾ ਉਹ ਪੇਕੀ ਜਾ ਵੜਦੀ ਤੂੰ ਇਹਨੂੰ ਲਿਆ।
ਇੱਧਰ ਆਓ, ਇੱਧਰ ਇੱਧਰ ਬੈਠ, ਉੱਥੇ ਉੱਥੇ ਬੈਠ, ਉੱਥੇ ਉੱਥੇ ਬੈਠ, ਉੱਥੇ ਬੈਠ, ਇੱਧਰ ਇੱਥੇ ਬੈਠ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ,
ਤੇ ਮੈਂ ਤੈਨੂੰ ਲਿਆਉਣਾ ਹੀ, ਮੈਂ ਤਾਂ ਬੰਦੋਬਸਤ ਕਰਨਾ ਹੀ ਰੋਟੀ ਦਾ। ਮੈਂ ਤਾਂ ਰੋਟੀ ਦਾ ਕਰਨਾ ਹੀ ਆ ਪ੍ਰਬੰਧ।
ਆਇਆ
ਗੁੱਡੀ ਨਾਲ ਖੜੋ।
ਹਾਂ, ਮੈਂ ਤਾਂ ਰੋਟੀ ਦਾ ਪ੍ਰਬੰਧ ਕਰਨਾ ਹੀ ਆ। ਇਹ ਤੀਜੇ ਦਿਨ ਵੱਜਦੀ ਆ, ਪੇਕੀ ਆਉਂਦੀ ਆ, ਮੇਰੀ ਸੱਸ ਨੂੰ ਲੈ ਜਾਂਦੀ ਆ।
ਆਹ ਦੇਖੋ ਬਾਈ, ਆਹ ਦੇਖੋ ਜੀ।
ਤੈਨੂੰ ਪਤਾ ਇਹਦੇ ਬਾਰੇ?
ਗੁੱਡੀ ਹੁਣ ਦੱਸ, ਗੁੱਡੀ, ਗੁੱਡੀ ਦੱਸ ਕੀ ਹੋਇਆ ਹੁਣ ਦੱਸ ਕੀ ਕੀ।
ਕਿੱਥੇ ਰਹਿੰਦਾ ਇਹ? ਇਹੀ ਮੇਰਾ ਘਰ ਦਾ ਗਾ ਆ, ਇਹਨੂੰ ਲੈ ਕੇ ਆਇਆਗਾ। ਹੁਣ ਕੀ ਪਤਾ ਕੌਣ ਆ ਕੌਣ ਨਹੀਂ, ਤੇ ਇਹਨੂੰ ਕਹਿੰਦਾ ਮੈਂ ਕੁਵਾਰਾਂਗਾ, ਦੋ ਬੱਚੇ ਆ ਜੀ ਸਾਡੇ।
ਜੇ ਨਸ਼ੇ ਕਰਦਾ ਹੁੰਦਾ ਮੈਂ ਨਾਲ ਕੋਈ ਨਹੀਂ ਤੁਰਦੀ ਸੀ ਉਹਨੂੰ।
ਆਹ ਦੇਖੋ ਬਾਈ ਜੀ, ਸ਼ਰੇਆਮ ਨਾ ਤੁਸੀਂ ਦੇਖ ਰਹੇ ਹੋ ਵੀ ਆਹ ਜਿਹੜੀ ਕੁੜੀ ਹੈ ਵਿਆਹੀ ਹੋਈ ਹੈ
ਇਹ ਤੇ ਸ਼ਰਮ ਵਾਲੀ ਕੀ ਗੱਲ ਹੈ ਜੀ?
ਹਾਂ,
ਤੇ ਪੂਰਾ ਬੋਲਡਾ ਡਰਾਮਾ ਚੱਲੀ ਜਾਂਦਾ ਤੇ ਕੁੜੀ ਦਾ ਘਰ ਵਾਲੇ ਨੇ ਤੇ ਢਾਬੇ ਤੇ ਫੜ ਲਿਆ ਤੇ ਢਾਬੇ ਤੇ ਬਈ ਆਹ ਜਿਹੜੀ ਜਨਾਨੀ ਨੂੰ ਲੈ ਕੇ ਭੱਜਾ ਸੀਗਾ ਤੇ ਜਦੋਂ ਕੁੜੀ ਨੂੰ ਸ਼ੱਕ ਹੋਇਆ ਤੇ ਇਹ ਮਤਲਬ ਮਗਰ ਆਈ ਹੈ। ਵੀਰੇ ਕਾਹਦੇ ਆਈ ਸੀ ਮਗਰ, ਤੈਨੂੰ ਪਤਾ ਕਿਵੇਂ ਲੱਗਿਆ?
ਬਾਜੀ ਮੈਂ ਵੀ ਫੋਨ ਸੀ ਇਹਦੇ ਘਰੇ ਪਿਆ ਸੀ ਜੀ, ਇਹਦਾ ਫੋਨ ਆਏਗਾ, ਉਹ ਤੋਂ ਮੈਨੂੰ ਪਤਾ ਲੱਗ ਗਿਆ।
ਹਾਂ,
ਮੈਂ ਅੱਗੋਂ ਬੋਲੀ ਨਹੀਂ ਹੈਗੀ ਜੀ, ਇਹ ਕਹਿੰਦੀ ਹੋਟਲ ਤੇ ਹੀ ਆ ਜਾ, ਉਹ ਤਾਂ ਕਰਕੇ ਜੀ ਮੈਂ ਮਗਰਾ ਕਰਕੇ ਆਈ ਆ।
ਅੱਛਾ ਅੱਛਾ। ਆਹ ਮਗਰ ਪੰਜਾਬ ਪੁਲਿਸ ਵਾਲੇ ਵੀ ਆਏ ਹੋਏ ਆ ਬਾਈ। ਇਹ ਜਸ਼ਨ ਢਾਬੇ ਦੇ ਉੱਤੇ ਬਾਈ ਜਿਹੜੇ ਫੜੇ ਗਏ ਆ ਦੋਨੇ ਜਾਣੇ, ਤੇ ਇਹ ਗੰਦ ਪੂਰਾ ਗੰਦ ਪਾਇਆ ਹੋਇਆ ਜੇ ਲੋਕਾਂ ਨੇ। ਜੇ ਇਹੋ ਜਿਹੇ ਐਂ ਹੀ ਰਿਹਾ ਨਾ ਬਾਈ ਤੇ ਮੈਂ ਕਹਿੰਦਾ
ਵੇਖਾਂ ਕੀ ਜਨਾਬ, ਜਦੋਂ ਮੇਰੀ ਸੱਸ ਆਉਂਦੀ ਆ, ਆ ਕੇ ਕਦੀ ਪਾਲਾ ਝੋਲੇ ਦੇ ਲੀੜੇ ਹੈ ਵਿਆਹੀ ਹੈ, ਨਹੀਂ ਜੇ ਨਸ਼ੇ ਕਰ ਦਿੰਦਾ ਕੌਣ ਭਾਈ ਦੀ ਮੇਰੇ ਨਾਲ?
ਨਸ਼ੇ ਕਰਦਾ ਜੀ, ਕੀ ਕਰਾਂ, ਕਰ ਨਹੀਂ ਸੰਭਾਲਦਾ ਜੀ।
ਕੋਈ ਨੀ ਨਸ਼ੇ ਕਰਦਾ ਹੋਣਾ, ਉਹ ਝੂਠ ਵਾਲੀਆਂ
ਨਸ਼ੇ ਕਰ ਦਿੰਦਾ ਕੋਈ ਭਾਈ ਦੀ ਨਹੀਂ ਸੀ ਮੇਰੇ ਨਾਲ ਇਹ।
ਤੇ ਤੈਨੂੰ
ਬਣਾਈ ਜਾਂਦੀ ਆ ਤੂੰ ਉਹਦੇ ਤੇ।
ਤੈਨੂੰ ਪਤਾ ਨਹੀਂ, ਸਾਰੀ ਉਮਰ ਹੋ ਗਿਆ ਮੈਨੂੰ ਵਿਆਹੀ ਨੂੰ।
ਇਹ ਨਹੀਂ ਪਤਾ ਵਿਆਹ ਹੈਗਾ, ਤੈਨੂੰ ਇਹ ਨਹੀਂ ਪਤਾ ਵਿਆਹ ਹੈਗਾ।
ਵਿਆਹ ਮੈਨੂੰ ਕਿਹੜਾ ਦੱਸਿਆ ਇਹਨਾਂ ਨੇ ਵੀ
ਹਾਂ,
10 ਦਿਨਾਂ 'ਚ ਪਿਆਰ
ਵਿਆਹ।
ਤੂੰ ਆ ਗਿਆ ਫਿਰ, ਆ ਕੇ ਬਹਿ ਗਈ।
ਪਿਆਰ ਨਹੀਂ ਹੁੰਦਾ, ਬੰਦੇ ਦੀ ਖੂਬੀ ਵੇਖ ਕੀ ਹੈਗੀ।
5 ਸਾਲ ਵਿਆਹ ਤੋਂ ਪਹਿਲਾਂ ਦਾ ਪਿਆਰ ਆ ਸਾਡਾ, ਮਾਰੀ ਜਾਂਦੀ
ਦੇਖਦਾ ਲੈ ਤੂੰ ਉਹਦੇ ਬੰਨੇ।
ਬੋਲਣਾ ਹੈਲੋ
ਆ ਤੂੰ।
ਫਿਰ ਮੇਰੇ ਨਾਲ ਵਿਆਹ ਕਾਹਤੋਂ ਕਰਾਇਆ?
ਬਕਵਾਸ ਨਾ ਕਰ।
ਫਿਰ ਇਹਨੂੰ ਲੈ ਆਉਂਦਾ, ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ ਤੂੰ?
ਚੁੱਪ ਕਰਕੇ ਬਹਿ ਜਾ, ਜੂਤ ਫੇਰੂਗਾ ਤੇਰੇ ਮੈਂ।
ਫਿਰ ਮੈਨੂੰ ਦੱਸ ਦੇ ਲੈ ਨਾ, ਮੈਂ ਹੋਰ ਕੁੜੀ ਨਾਲ ਵਿਆਹ ਕਰਾਉਣਾਗਾ। ਮੇਰੀ ਕਾਹਤੋਂ ਜ਼ਿੰਦਗੀ ਖਰਾਬ ਕੀਤੀ ਆ?
ਮੈਨੂੰ ਕੀ ਪਤਾ ਤੀਜੇ ਦਿਨ ਪੇਕੀ ਬੱਚਾ ਕਰੇਂਗੀ ਤੂੰ, ਤੀਜੇ ਦਿਨ ਪੇਕੀ ਬੱਚਾ ਕਰੇਂਗੀ।
ਉਹ ਤੂੰ ਭੈਣ ਚੋਦ ਤੂੰ ਮੂਹਰੇ ਬੋਲੀ ਨਾ ਪੁਲਿਸ ਦਾ ਡੰਡਾ ਫਿਰਦਾ ਨਾਲ ਸ਼ਰਮੀਨ ਤੇ ਨਹੀਂ ਬੰਦੇ ਨੂੰ ਯਾਰ।
ਓਏ ਆ ਲੱਫਾ ਮਾਰੂ ਤੇਰੇ।
ਜਨਾਬ ਫਿਰ ਇਹ ਮਸਲਾ ਕੀ ਆ?
ਚੁੱਪ ਕਰ, ਗੱਲ ਸੁਣ, ਢਾਬੇ ਤੇ ਬੈਠੇ ਤੂੰ ਹੈ ਕਿਸੇ ਤੋਂ ਬਾਹਰ ਢਾਬੇ ਤੋਂ ਥੋੜੇ ਹੈ ਬਣਾ ਵੀਡੀਓ ਬਣਾ ਦੀ ਯਾਰ, ਗੁੱਡੀ ਬਣਾ ਵੀਡੀਓ ਦੀ।
ਚੁੱਪ ਕਰ। ਵੀਡੀਓ ਬਣਾ ਯਾਰ ਇੱਧਰ।
ਸਾਰਾ ਕੁਝ ਦੱਸ, ਬੋਲ, ਸਾਰਾ ਸਾਰਾ ਕੁਝ ਬੋਲ ਇੱਧਰ ਤੇਰਾ ਸਾਰਾ ਸਾਰਾ ਕੁਝ ਬੋਲ।
ਤੂੰ ਕੁੜੀ ਵਾਲੀ ਨਹੀਂ ਰਹਿੰਦਾ ਹੈਗਾ, ਗੱਪ ਮਾਰੀ ਜਾਂਦਾ ਤੂੰ।
ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਇਹ ਸਾਰੇ ਖੁਲਾਸੇ ਕਰ। ਖੜ ਜਾ ਇੱਕ ਮਿੰਟ, ਇੱਕ ਮਿੰਟ, ਸਾਰੇ ਖੁਲਾਸੇ ਕਰਨੇ ਇਹਦੇ। ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਠੀਕ ਹੈ ਨਾ? ਇਹਦੇ ਮੈਂ ਸਾਰੇ ਸਾਰੇ ਪਰਦੇ ਚੱਕਣੇ ਨੇ। ਨੇੜੇ ਲਿਆ, ਨੇੜੇ ਖੜ ਖੜ ਖੜ।
7-8 ਸਾਲ ਹੋ ਗਏ ਜੀ ਮੇਰੇ ਵਿਆਹ ਨੂੰ,
ਮੈਂ ਤੁਹਾਨੂੰ ਇੱਕ ਮਿੰਟ। ਇਹ ਬਾਈ ਜੀ ਆਹ ਜਿਹੜਾ ਬੰਦਾ ਹੈ ਜੀ, ਇਹ ਫੜਿਆ ਗਿਆ ਹੈ। ਨਜਾਇਜ਼ ਸੰਬੰਧ ਸੀ ਇਹ ਜਨਾਨੀ ਦਾ, ਆਹ ਜਨਾਨੀ ਨਾਲ ਇਹਦੇ। ਆ ਦੱਸੋ ਬਾਈ।
7-8 ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਹਾਂ,
ਹੁਣ ਕਹਿੰਦੇ ਜੀ ਮੇਰਾ ਪਿਛਲਾ ਪਿਆਰ ਆ। ਜੇ ਇਹਦਾ ਪਿਛਲਾ ਪਿਆਰ ਹੁੰਦਾ ਫਿਰ ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ? ਪਹਿਲਾਂ ਹੀ ਵਿਆਹ ਕਰਵਾ ਲੈਂਦਾ ਇਹ।
ਦੱਸ ਹੁਣ ਬੋਲਦਾ ਨਹੀਂ
ਬੋਲ।
ਜਨਾਬ ਮੈਂ ਜਦੋਂ ਇਹ ਗੱਲ
ਹੁਣ ਪਤਾ ਨਹੀਂ ਜੀ ਵਿਆਹ
ਮੈਂ ਦੋ ਮਾਰੂੰਗਾ ਨਹੀਂ ਕੰਨ ਤੇ ਮਾਰੂੰਗਾ ਖਿੱਚ ਕੇ ਤੇ।
ਕਹੀ ਸੀਗੀ, ਮੈਂ ਕਹੀ ਸੀ ਅੱਜ ਗੱਲ ਸੱਸ ਨੂੰ ਪਹਿਲਾਂ, ਮੈਂ ਕਿਹਾ ਮੈਂ ਨਹੀਂ ਕਰਾਉਣਾ।
ਪਤਾ ਨਹੀਂ ਲੱਗਦਾ ਤੈਨੂੰ।
ਉਹਦੇ ਨਾਲ ਹੋਰ ਕਿਉਂ ਹੋਰ
ਮਾਰੀ ਕਾਹਤੋਂ ਜਾਂਦੇ ਹੋ?
ਨਾ ਹੁਣ ਕੀ ਕਰੀਏ? ਉਹ ਖੰਡ ਪਾਈ ਤੈਨੂੰ, ਗੰਦ ਪਾਇਆ ਤੁਸੀਂ।
ਹੁਣ ਮੈਂ ਨਹੀਂ ਕਹਿੰਦਾ ਗੰਦ ਪਾਇਆ ਨਹੀਂ।
ਆ ਦੇਖੋ ਬਾਈ, ਢਾਬੇ ਤੇ ਆ ਕੇ ਨਾ ਇਹ ਚਾਹ ਪੀਣ ਲੱਗੇ ਸੀ, ਸਾਨੂੰ ਕਹਿੰਦੇ ਗਰਮੀ ਹੈ ਤੇ ਮੂੰਹ ਬੰਨੇ ਸੀ। ਬੜੀ ਗੱਲ, ਸਾਡੇ ਢਾਬੇ ਤੇ ਆ ਕੇ ਇਹਨਾਂ ਦਾ ਹੱਕ ਹੀ ਨਹੀਂ ਬਣਦਾ ਇਹ ਕੰਮ ਕਰਨ ਦਾ, ਠੀਕ ਹੈ? ਅਸੀਂ ਤਾਂ ਚੰਗੇ ਆ ਵੀ ਚਲੋ ਇਹਨੂੰ ਕੋਈ ਗੱਲ ਨਹੀਂ, ਇਹਨੂੰ ਅਸੀਂ ਰੋਕਿਆ ਨਹੀਂਗਾ, ਪਰ ਚਲੋ ਕੁੜੀ ਦੇ ਬਾਰੇ ਇੱਥੇ ਬਹੁਤ ਵੱਡਾ ਡਰਾਮਾ ਹੋਇਆ, ਬਹੁਤ ਵੱਡਾ। ਸਾਡੇ ਦਾ ਭਰਾ ਫਿਉ ਉੱਡ ਗਏ ਵੀ ਯਾਰ ਆਹ ਕੰਮ ਕੀ ਹੋ ਗਿਆ, ਕੀ ਗੱਲ ਹੋ ਗਈ, ਠੀਕ ਹੈ ਵੀਰੇ? ਹੁਣ ਤੁਸੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਬਸ ਇਹੀ ਕਹਿੰਦੀ ਜੀ, ਇਹਦਾ ਖਹਿੜਾ ਛੱਡੇ ਤੇ ਆਪਣੇ ਬੱਚੇ ਸੰਭਾਲੇ, ਨਾਲੇ ਸਾਨੂੰ ਸੰਭਾਲੇ।
ਇਧਰ ਆ, ਅੱਗੇ ਖੜ, ਪਤਾ ਲੱਗੇ।
ਆ ਦੇਖੋ ਬਈ, ਆ ਪੰਜਾਬ ਦੇ ਹਾਲਾਤ ਹੋ ਗਏ। ਕੁੜੀ ਦੇਖੋ ਕਿੰਨੀ ਸੋਹਣੀ ਕੁੜੀ ਹੈ ਇਹਦੀ, ਠੀਕ ਹੈ? ਤੇ ਇਹ ਸ਼ਰੇਆਮ ਬੰਦਾ ਜਿਹੜਾ ਕੁੜੀ ਨੂੰ ਲੈ ਕੇ ਭੱਜਿਆ ਤੇ ਅਸੀਂ ਉਦੋਂ ਬਾਅਦ ਪੰਜਾਬ ਪੁਲਿਸ ਨੂੰ ਮੰਗ ਕੀਤੀ ਹੈ। ਹੁਣ ਦੇਖਦੇ ਹਾਂ ਬਾਈ ਕੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੰਜਾਬ 'ਚ ਬਹੁਤ ਗੰਦ ਪੈ ਗਿਆ। ਹਾਂ ਦੱਸ ਓਏ, ਬੋਲ ਬੋਲ ਬੋਲ।
ਬੋਲ। ਹੁਣ ਤੇਰੀ ਜ਼ਬਾਨ ਨਹੀਂ ਨਿਕਲਦੀ। ਉਧਰ ਬੋਲ ਅੱਗੇ, ਇਧਰ ਬੋਲ।
ਤੇਰੇ ਵਿਆਹ ਨੂੰ ਕਿੰਨੇ ਦਿਨ ਹੋ ਗਏ ਆਪਦੇ ਨੂੰ?
ਮੇਰੇ 7 ਸਾਲ ਹੋ ਗਏ ਵਿਆਹ ਨੂੰ।
7 ਸਾਲ ਹੋ ਗਏ ਨਾਲ?
ਹਾਂਜੀ।
ਤੇ ਬਾਈ ਨਸ਼ਾ ਪੱਤਾ ਵੀ ਕਰਦਾ ਕੋਈ ਇਹ?
ਵਾਧੂ ਕਰਦਾ ਜੀ।
ਤੇਰੇ ਨਾਲ ਲਵ ਮੈਰਿਜ ਕਰਾਈ ਸੀ ਨੇ? ਲਵ ਮੈਰਿਜ ਸੀ?
ਨਹੀਂ ਜੀ, ਸਾਡੀ ਅਰੇਂਜ ਹੋਈ ਆ।
ਦੱਸ ਓਏ।
ਜੇ ਇਹਦਾ ਪਿਆਰ ਸੀਗਾ ਪਹਿਲਾਂ ਦੱਸ ਦਿੰਦਾ।
ਜੇ ਜਨਾਬ ਨਸ਼ਾ ਪਤਾ ਕਰਦਾ ਹੁੰਦਾ ਫਿਰ ਇਹ ਮੇਰੇ ਨਾਲ ਕਿਉਂ ਭੱਜਦੀ?
ਜੇ ਤੇਰੀ ਕੁੜੀ ਨਾਲ ਪਹਿਲਾਂ ਗੱਲ ਸੀ ਇਹਦੇ ਨਾਲ, ਪਹਿਲਾਂ ਕਿਉਂ ਤੁਸੀਂ?
ਮੈਂ ਆਪਦੀ ਸੱਸ ਨੂੰ ਪਹਿਲੇ ਦੱਸੀ ਇਹ ਗੱਲ, ਮੈਂ ਕਿਹਾ ਮੈਂ
ਨਹੀਂ ਨਹੀਂ, ਗੱਲ ਸੁਣ ਓਏ।
ਨਾ ਉਹਨਾਂ ਨੂੰ ਦੱਸਦਾ, ਤੂੰ ਮੈਨੂੰ ਦੱਸਦਾ, ਰਹਿਣਾ ਮੇਰੇ ਨਾਲ ਸੀਗਾ, ਮੇਰੀ ਮਾਂ ਨਾਲ ਰਹਿਣਾ ਸੀਗਾ।
ਜਦੋਂ ਗੱਲ ਹੀ ਨਹੀਂ ਕਰਾਉਂਦੇ ਸੀ ਮੇਰੀ, ਜਦੋਂ ਮੇਰੀ ਗੱਲ ਹੀ ਨਹੀਂ ਕਰਾਉਂਦੇ ਸੀ।
ਹੌਲੀ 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 ਬੋਲਦਾ, ਹੌਲੀ ਬੋਲੇਗਾ ਕੀ ਬੋਲਦਾ?
ਨਹੀਂ ਬੋਲਦੇ।
ਮੈਂ ਤੁਹਾਨੂੰ ਦੱਸਦਾ, ਹੌਲੀ ਬੋਲ, ਬਕਵਾਸ ਨਾ ਕਰ।
ਤੈਨੂੰ ਆਏ ਨਾ ਮੁਲਾਜ਼ਮ ਖੜੇ ਆ।
ਹੈਂ
ਗਲਤੀ ਹੋ ਗਈ।
ਹੋ ਗਈ ਦੇਖੋ ਗਲਤੀ। ਉਹਦੇ ਵੱਲ ਦੇਖ, ਉਹਦੇ ਵੱਲ ਵੇਖ ਲੈ।
ਤੁਹਾਡੇ ਕਰਕੇ, ਨਸ਼ੇੜੀਆਂ ਕਰਕੇ ਨਾ ਸਾਰੀਆਂ ਕੁੜੀਆਂ ਬਰਬਾਦ ਹੁੰਦੀਆਂ ਨੇ।
ਬਾਈ, ਮੈਂ ਤੁਹਾਨੂੰ ਦੱਸਦਾ ਮੈਂ ਕਿੰਨਾ ਕਿੰਨਾ ਬਿੱਲ ਬਣਾਇਆ ਇਹਨੇ ਆਪਣਾ? ਕਿੰਨਾ ਬਿੱਲ ਬਣਾਇਆ ਖਾਣ ਪੀਣ ਦਾ?
120 ਰੁਪਏ ਬਾਈ।
120 ਰੁਪਏ। ਤਾਂ ਤੂੰ ਇਹਨੂੰ ਆਪਣਾ 1 ਮਿੰਟ 'ਚ ਕੌਫੀ ਪਿਆਤੀ, ਦੋ ਕੌਫੀਆਂ ਪਿਆਤੀਆਂ, ਤੇ ਤੈਨੂੰ ਵੀਰੇ ਕਦੇ ਇਹਨੇ ਕੋਈ ਚਾਹ ਪਾਣੀ ਪੁੱਛਿਆ, ਰਾਸ਼ਨ ਪਾਣੀ ਕਦੇ?
ਕਿੱਥੇ ਸਰ, ਮੈਂ ਘਰ ਦੇ ਕੰਮ ਕਰ ਕਰਕੇ ਖਰਚਾ ਚਲਾਉਣੀ ਆਂਗੀ।
ਦੱਸ ਓਏ,
ਕੀ ਪਤਾ ਇਹਨੂੰ ਲਟਾਈ ਜਾਂਦਾਗਾ, ਫਿਰ ਮੈਨੂੰ ਕੀ ਪਤਾ ਕਿੱਥੇ ਜਾਂਦੇ ਪੈਸੇ ਕਿੱਥੇ ਨਹੀਂ।
ਦੱਸ, ਬੋਲ,
ਹੁਣ ਤਾਂ ਕਹਿੰਦੀ ਸੀ ਨਾ।
ਦੱਸ।
ਬੋਲਦਾ ਅੱਗੇ ਬੋਲਦਾ ਤੂੰ।
ਇਹ ਗੱਲ ਨਾ ਬੋਲਣੀ ਤੇ ਨਹੀਂ ਗੱਲ
ਕਿਉਂ?
ਜਨਾਬ ਐ ਕਰੋ, ਤੁਸੀਂ ਦੂਜੀ ਪੁਲਿਸ ਵੀ ਬੁਲਾਓ ਜੀ।
ਕਰਨ ਦਿੰਦੇ ਸੀ।
ਮੈਂ ਕਹਿੰਦਾ ਇਹਨੂੰ ਵਿੱਚ ਕੇ ਆਹ ਜਨਾਨੀ ਨੂੰ ਵਿੱਚ ਕੇ ਆਹ ਲਾਓ ਫੋਨ ਉਹਨਾਂ ਦੇ।
ਮੈਂ ਬੁਲਾ ਲੈਣਾ, ਬੁਲਾ ਲੈਣਾ, ਮੈਂ ਬੁਲਾ ਲੈਣਾ, ਬੁਲਾ ਲੈਣਾ ਲੇਡੀਜ਼ ਨੂੰ ਮੈਂ ਲਾਉਣਾ ਫੋਨ।
ਹਾਂ, ਇਹਨੂੰ ਕੋਈ ਸ਼ਰਮ ਸ਼ਰਮ ਹੀ ਹੈ ਨਹੀਂ, ਭੋਰਾ ਵੀ ਸੰਗ ਨਹੀਂ ਇਹਨੂੰ। ਆ ਲੈ ਜਾ, ਫੋਨ ਲਾ ਦੇ ਘਰੇ, ਫੋਨ ਲਾ, ਘਰ ਦੇ ਫੋਨ ਕਰ, ਸਾਰਾ ਕੁਝ ਦੱਸ ਵੀ ਇੱਥੇ ਬੁਲਾਉਂਦੇ ਆਪਾਂ, ਠੀਕ ਹੈ?
ਹੈਲੋ,
ਤੂੰ ਲਾ ਲਾ ਫੋਨ ਲਾ, ਕੋਈ ਗੱਲ ਨਹੀਂ।
ਉਧਰ ਢਾਬੇ ਤੇ ਆ ਜਾਓ ਜੀ ਮਾੜਾ ਜਿਹਾ।
ਹੈਲੋ, ਹਾਂ ਮੰਮੀ ਆ।
ਹਾਂਜੀ ਹਾਂਜੀ,
ਮੰਮੀ ਆ, ਢਾਬੇ ਤੇ ਆ ਜਾ, ਫੜਿਆ ਗਿਆ। ਪਤਾ ਕਿਹੜੀ ਜਨਾਨੀ ਨੂੰ ਲੈ ਕੇ ਆਇਆ ਇੱਥੇ ਹੋਟਲ ਤੇ। ਛੇਤੀ ਤੋਂ ਛੇਤੀ ਆ ਜਾ, ਮੈਂ ਨੀ ਇਹਦੇ ਨਾਲ ਰਹਿਣਾ, ਮੈਂ ਤਾਂ ਤਲਾਕ ਹੀ ਲਊਂਗੀ ਇਹ ਤੋਂ ਬਸ। ਹਾਂ, ਛੇਤੀ ਆ ਜਾ।
ਤੂੰ ਜ਼ਿੰਦਗੀ ਖਰਾਬ ਕਰਤੀ ਤੂੰ ਕੁੜੀ।
ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਮੇਰੀ ਪਸੰਦ ਉਹ ਆ।
ਵੀਡੀਓ ਬਣਾ ਜਰਾ, ਵੀਡੀਓ ਬਣਾ ਬੇਟੇ, ਬਣਾ ਵੀਡੀਓ, ਬਣਾ ਵੀਡੀਓ, ਬਣਾ ਵੀਡੀਓ, ਬਣਾਓ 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 ਵੀਡੀਓ ਬਣਾਓ।
ਆਏ ਲੋਟ ਨਹੀਂ ਹੋਣਾ। ਬਣਾਓ ਵੀਡੀਓ, ਬਣਾਓ ਇਹਦੀ। ਇਹ ਗੰਦ ਪਾਇਆ ਇਹਨਾਂ ਨੇ ਪੰਜਾਬ ਦਾ, ਕੀ ਇਹਨਾਂ ਨੇ ਮਾਹੌਲ ਖਰਾਬ ਕੀਤਾ ਹੈ। ਸਾਲਿਆਂ ਨੂੰ ਆਸ਼ਕੀਆਂ ਸੁੱਝਦੀਆਂ। ਠੀਕ ਹੈ, ਆਟਾ ਘਰੇ, ਆਟੇ ਵਾਸਤੇ ਜੇਬ 'ਚ ਪੈਸੇ ਨਹੀਂ ਇਹਦੇ ਕੋਲੇ। ਇੱਥੋਂ ਵੀ ਭੱਜਣ ਲੱਗੇ ਸੀ ਬਈ। ਪੈਸੇ ਦਿੱਤੇ ਸੀ, ਨਹੀਂ ਦਿੱਤੇ ਸੀਗੇ ਪੈਸੇ ਬਾਈ? ਨਹੀਂ ਦਿੱਤੇ ਸੀਗੇ, ਭੱਜਣ ਲੱਗੇ ਸੀਗੇ, ਇੱਥੋਂ ਵੀ ਭੱਜਣ ਲੱਗੇ ਸੀ। ਸ਼ੁਕਰ ਹੈ ਬਾਈ, ਇਹਦਾ ਮਤਲਬ ਕੀ ਹੈ, ਉੱਤੋਂ ਦੀ ਆ ਗਏ ਇਹ। ਠੀਕ ਹੈ ਵੀਰੇ, ਤੁਹਾਨੂੰ ਪਹਿਲਾਂ ਵੀ ਸ਼ੱਕ ਸੀ ਇਹਤੇ ਵੀ ਇਹ ਆਹ ਕੰਮ ਕਰਦਾ ਹੈ?
ਹਾਂ, ਮੈਨੂੰ ਥੋੜੀ ਥੋੜੀ ਸ਼ੱਕ ਸੀ, ਪਰ ਇਹਨੇ ਟਾਲ ਕਰਤੀ, ਕਹਿੰਦਾ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ। ਪਰ ਇਹ ਤੇ ਮੈਂ ਸਰ ਪੂਰਾ ਵਿਸ਼ਵਾਸ ਰੱਖਿਆ ਵੀ ਇਹ ਕਦੇ ਵੀ ਇਹੋ ਜਿਹਾ ਕੰਮ ਨਹੀਂ, ਆ ਨਸ਼ਾ ਜ਼ਰੂਰ ਕਰਦਾ ਪਰ ਇਹੋ ਜਿਹਾ ਕਦਮ ਨਹੀਂ ਚੁੱਕੂਗਾ। ਪਰ ਫੋਨ ਕਰੇ ਸੀ ਸਰ, ਮੈਨੂੰ ਫੋਨ ਤੋਂ ਪਤਾ ਲੱਗਿਆ ਵੀ ਇਹ ਆਹ ਕੰਮ ਕਰਨ ਲੱਗਿਆਗਾ, ਤਾਂ ਹੀ ਮੈਂ ਸਰ ਮਗਰ ਆਈ ਆਂ ਤੇ ਮੈਨੂੰ ਵਿਸ਼ਵਾਸ ਨਹੀਂ ਸੀ ਸਰ ਇਹ ਇਦਾਂ ਦਾ ਕੰਮ ਕਰੂਗਾ।
ਦੱਸ ਓਏ, ਬੋਲ ਪਾਉਂਗਾ?
ਸਰ, ਮੈਂ ਸਾਰਾ ਕੁਝ ਪਹਿਲਾਂ ਦੱਸਿਆ ਸੀਗਾ, ਆਪਦੀ ਸੱਸ ਨੂੰ ਫੋਨ ਲਾਉਂਦਾ ਰਿਹਾ ਮੈਂ।
ਤਾਂ ਮੈਨੂੰ ਕਾਹਦੇ ਛੱਡ ਕੇ ਆਇਆ? ਮੈਨੂੰ ਗੱਲ ਦੱਸ।
ਤੂੰ ਇਹ ਪਾਸੇ ਹੋ ਕੇ ਬੈਠੋ ਉੱਥੇ, ਚੱਲ ਬਹਿ ਕੇ ਗੱਲ ਕਰ।
ਮੇਰੇ ਹੱਥ ਤੇ ਨਾ ਲਾ।
ਮੇਰੇ ਨਾਲ ਬਹਿ ਕੇ ਗੱਲ ਕਰ।
ਹੈਲੋ, ਹੈਲੋ, ਹੈਲੋ ਵੀਰੇ, ਹੈਲੋ। ਡਰਾਮਾ ਕੀ ਡਰਾਮਾ ਕੀਤਾ ਯਾਰ?
ਬਹਿ ਕੇ ਗੱਲ ਕਰ।
ਲੱਗ ਰਹੀ ਤੈਨੂੰ ਮੇਰਾ ਘਰ
ਵੀਰੇ, ਹੈਲੋ, ਸਾਡੇ ਘਰ ਦੀ ਗੱਲ ਹੈ ਯਾਰ।
ਢਾਬੇ ਤੇ ਕੀ ਗੰਦ ਨਾ ਪਾਓ ਢਾਬੇ ਤੇ।
ਇਹੀ ਕੀ ਗੱਲ ਬਾਰੇ ਘਰ ਦੀ ਗੱਲ ਆ।
ਸਾਡਾ ਢਾਬਾ ਇਹ ਜਿਹੜਾ ਢਾਬਾ ਸਾਡਾ ਇਹ, ਕੀ ਗੰਦ ਪਾਓ ਢਾਬੇ ਤੇ ਤੁਸੀਂ ਆ ਕੇ? ਕੀ ਹੈ? ਕੀ ਗੱਲ ਹੋਈ ਬਾਈ?
ਫੇਰ ਇਹ ਮੇਰੇ ਨਾਲ ਲੈ ਕੇ ਫੇਰ ਇਹਨੂੰ।